ਇੱਕ ਨੌਜਵਾਨ ਫੇਸਬੁੱਕ ਤੇ ਲਾਈਵ ਹੁੰਦਾ ਤੇ ਕਹਿ ਰਿਹਾ ਕਿ ਜਿਹੜਾ ਅੰਮ੍ਰਿਤਸਰ ਵਿਖੇ ਬੰਦੀ ਸਿੰਘਾਂ ਦਾ ਇਕੱਠ ਹੋਇਆ ਸੀ, ਤੁਹਾਨੂੰ ਲੱਗਦਾ ਕਿ ਉਹ ਬੰਦੀ ਸਿੰਘਾਂ ਦਾ ਇਕੱਠ ਸੀ? ਉਸ ਵਿੱਚ ਸਿਵਾਏ ਅੰਮ੍ਰਿਤਪਾਲ ਦੀ ਫੋਟੋ ਤੋਂ ਬਿਨਾਂ ਜਾਂ ਜਿਹੜਾ ਸਰਬਜੀਤ ਖਾਲਸਾ ਉਸ ਦੀ ਫੋਟੋ ਤੋਂ ਬਿਨਾਂ ਕਿਸੇ ਬੰਦੀ ਸਿੰਘ ਦੀ ਫੋਟੋ ਨਹੀਂ ਸੀ। ਸਾਡਾ ਜਿਹੜਾ ਜਥੇਦਾਰ ਹੈ ਉਹ ਜਗਤਾਰ ਸਿੰਘ ਹਵਾਰਾ ਹੈ ਅਤੇ ਅਸੀਂ ਜਗਤਾਰ ਸਿੰਘ ਹਵਾਰਾ ਨੂੰ ਹੀ ਜਥੇਦਾਰ ਮੰਨਦੇ ਹਾਂ ਅਤੇ ਉਸ ਦੀ ਵੀ ਫੋਟੋ ਨਹੀਂ ਸੀ, ਬਾਕੀ ਕਿਸੇ ਬੰਦੀ ਸਿੰਘ ਦੀ ਫੋਟੋ ਨਹੀਂ ਸੀ। ਮੈਨੂੰ ਨਹੀਂ ਲੱਗਦਾ ਕਿ ਉਹ ਬੰਦੀ ਸਿੰਘਾਂ ਦੇ ਲਈ ਇਕੱਠ ਸੀ। ਉਸ ਨੌਜਵਾਨ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਰੈਲੀ ਕੀਤੀ ਹੈ, ਜਿਹੜੀਆਂ ਇਹਨਾਂ ਨੇ ਹੁਣ ਤੱਕ ਵੀਡੀਓ ਪਾਈਆਂ ਸੀ ਕਿ ਉੱਨੀ ਤਰੀਕ ਦੀ ਜਿਹੜੀ ਰੈਲੀ ਹੋ ਰਹੀ ਹੈ ਸਾਡੀ, ਉਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੀ ਹੋ ਰਹੀ ਆ, ਬੰਦੀ ਸਿੰਘਾਂ ਦੀ ਉੱਥੇ ਗੱਲ ਹੋਊਗੀ। ਪਰ ਪਹਿਲਾਂ ਇਹ ਦੇਖੋ ਤੁਸੀਂ, ਪਿੱਛੇ ਬੈਨਰ ਜਿਹੜਾ ਲੱਗਿਆ ਸੀਗਾ ਉਹਦੇ ਤੇ ਸੰਤਾਂ ਦੀ ਫੋਟੋ ਲੱਗੀ ਹੋਈ ਸੀਗੀ, ਭਾਈ ਖਾਲੜਾ ਜੀ ਦੀ ਫੋਟੋ ਲੱਗੀ ਹੋਈ ਸੀ, ਬਾਈ ਦੀਪ ਸਿੱਧੂ ਦੀ ਲੱਗੀ ਹੋਈ ਸੀ ਫੋਟੋ, ਨੀਚੇ ਲੱਗੀ ਹੋਈ ਸੀ ਕਿ ਅੰਮ੍ਰਿਤਪਾਲ ਦੀ ਤੇ ਸਰਬਜੀਤ ਸਿੰਘ ਖਾਲਸਾ ਦੀ। ਇਹ ਪੰਜ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ। ਪਰ ਗੱਲ ਉੱਥੇ ਬੰਦੀ ਸਿੰਘਾਂ ਦੀ ਹੋ ਰਹੀ ਸੀ ਤੇ ਬੰਦੀ ਸਿੰਘਾਂ ਦੀ ਇੱਕ ਵੀ ਕਿਸੇ ਦੀ ਫੋਟੋ ਨਹੀਂ ਸੀ ਸਟੇਜ ਦੇ ਉੱਪਰ। ਹਾਲਾਂਕਿ ਤੁਹਾਨੂੰ ਵੀ ਪਤਾ ਵਾ ਕਿ ਚੱਬੇ ਦੀ ਧਰਤੀ ਦੇ ਉੱਪਰ ਜਦੋਂ ਸਰਬੱਤ ਖਾਲਸਾ ਹੋਇਆ ਸੀ, ਸਾਢੇ ਸੱਤ ਤੋਂ ਲੈ ਕੇ ਅੱਠ ਲੱਖ ਦਾ ਇਕੱਠ ਹੋਇਆ ਸੀ। ਉਸ ਇਕੱਠ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਐਲਾਨਿਆ ਸੀ। ਇਹਨਾਂ ਨੇ ਤਾਂ ਆਪਣੇ ਜਥੇਦਾਰ ਦੀ ਫੋਟੋ ਲਾਉਣੀ ਸਹੀ ਨਹੀਂ ਸਮਝਿਆ। ਤੁਹਾਡੇ ਸਾਹਮਣੇ ਆ, ਕੱਲ ਸਾਰਾ ਕੁਝ ਸਾਹਮਣੇ ਆ। ਜੇ ਕੋਈ ਸਾਡੇ ਤੇ ਕੁਝ ਹੋਵੇ, ਮੈਂ ਕਹਿੰਦਾ ਮੈਂ ਜੇ ਕਿਤੇ ਝੂਠ ਬੋਲਣਾ ਜਾਂ ਕੁਝ ਹੋਰ ਆ, ਇਹ ਚ ਲਿਖ ਦਿਓ ਕਮੈਂਟ 'ਚ, ਉਹ ਮੈਂ ਤੁਹਾਨੂੰ ਪ੍ਰੂਫ ਭੇਜ ਦੂੰਗਾ। ਸਾਡੇ ਜਥੇਦਾਰ ਹੈਗੇ ਭਾਈ ਜਗਤਾਰ ਸਿੰਘ ਹਵਾਰਾ, ਠੀਕ ਨਹੀਂ? ਉਹਨਾਂ ਦੀ ਇੱਕ ਵੀ ਕਿਤੇ ਫੋਟੋ ਦਿਖਾ ਦਿਓ ਸਟੇਜ ਤੇ ਬੈਕ ਸਾਈਡ ਤੇ ਲੱਗੀ ਹੋਵੇ ਤਾਂ, ਇੱਕ ਵੀ ਫੋਟੋ, ਇੱਕ ਵੀ ਫੋਟੋ। ਹਾਲਾਂਕਿ ਜਿਹੜੇ ਆਪਣੀ ਨਿਹੰਗ ਜਥੇਬੰਦੀ ਬੈਠੀ ਆ ਉੱਥੇ, ਸਭ ਤੋਂ ਪਹਿਲਾਂ ਇੱਕ ਜਦੋਂ ਦਾ ਮੋਰਚਾ ਸਟਾਰਟ ਹੋਇਆ ਬੰਦੀ ਸਿੰਘਾਂ ਬੰਦੀ ਸਿੰਘਾਂ ਦਾ ਮੋਹਾਲੀ ਜਦੋਂ ਦਾ ਮੋਰਚਾ, ਕੌਮੀ ਇਨਸਾਫ ਮੋਰਚਾ ਮੋਹਾਲੀ ਜਦੋਂ ਦਾ ਸਟਾਰਟ ਹੋਇਆ, ਪਹਿਲੇ ਦਿਨ ਤੋਂ ਨਿਹੰਗ ਜਥੇਬੰਦੀਆਂ ਜਿਹੜੀਆਂ ਬੈਠੀਆਂ ਨੇ ਬਾਬਾ ਰਾਜਾ ਰਾਜ ਸਿੰਘ ਦੀ, ਉਹਨਾਂ ਨੇ ਇਤਰਾਜ਼ ਵੀ ਕੀਤਾ ਕੱਲ ਉੱਥੇ ਸਟੇਜ ਤੇ ਖੜ ਕੇ, ਕਿਹਾ ਵੀ ਕਿ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਤੇ ਬੰਦੀ ਸਿੰਘਾਂ ਦੀ ਫੋਟੋ ਇੱਕ ਵੀ ਨਹੀਂ ਹੈਗੀ। ਉਹਨਾਂ ਨੇ ਸਰੇਆਮ ਕਿਹਾ ਉੱਥੇ ਸਟੇਜ ਤੇ ਖੜ ਕੇ। ਤੇ ਜਿਹੜੇ ਬਾਕੀ ਬੰਦੇ ਬੋਲ ਕੇ ਗਏ ਨੇ, ਉਹਨਾਂ ਨੇ ਕਿਉਂ ਨਹੀਂ ਇਤਰਾਜ਼ ਦਿੱਤਾ ਆ? ਇਸ ਦਾ ਮਤਲਬ ਆ ਕਿ ਤੁਸੀਂ ਸਿਰਫ ਬੰਦੀ ਸਿੰਘਾਂ ਦੇ ਨਾਮ ਦੇ ਉੱਪਰ ਸਿਆਸਤ ਕਰਦੇ ਹੋ। ਹੁਣ ਤੁਹਾਨੂੰ ਬੰਦੀ ਸਿੰਘਾਂ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈਗਾ, ਕੁਝ ਵੀ ਕੁਝ ਵੀ ਹੈ ਨਹੀਂਗਾ ਤੁਹਾਨੂੰ। ਤੁਸੀਂ ਸਿਰਫ ਆਪਣੀ ਸਿਆਸਤ ਕਰਦੇ ਹੋ। ਜੇ ਇੰਨਾ ਹੀ ਤੁਹਾਨੂੰ ਬੰਦੀ ਸਿੰਘਾਂ ਨਾਲ ਪਿਆਰ ਹੁੰਦਾ, ਪਹਿਲਾਂ ਤੁਸੀਂ ਅੰਮ੍ਰਿਤਸਰ ਮੋਰਚਾ ਲਾਇਆ, ਉਹੀ ਮੋਰਚਾ ਤੁਸੀਂ ਮੋਹਾਲੀ ਲਾਉਂਦੇ ਜੇ ਤੁਹਾਨੂੰ ਪਿਆਰ ਹੁੰਦਾ ਬੰਦੀ ਸਿੰਘਾਂ ਨਾਲ। ਫੇਰ ਪੰਦਰਾਂ ਅਗਸਤ ਦੀ ਕਾਲ ਦਿੱਤੀ ਹੋਈ ਸੀਗੀ ਸਾਡੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੇ। ਫੇਰ ਤੁਸੀਂ ਪੰਦਰਾਂ ਅਗਸਤ ਦੀ ਕਾਲ ਤੇ ਤੁਸੀਂ ਪਹਿਲਾਂ ਮੋਹਾਲੀ ਜਾਂਦੇ, ਫਿਰ ਉੱਥੋਂ ਖੜ ਕੇ ਪੰਦਰਾਂ ਅਗਸਤ ਦੇ ਉੱਪਰ ਖੜ ਕੇ ਉੱਥੇ ਫਿਰ ਤੁਸੀਂ ਉੱਥੇ ਕਹਿੰਦੇ ਕਿ ਭਾਈ ਉੱਨੀ ਤਰੀਕ ਨੂੰ ਆਪਣਾ ਫਰਜ਼ ਸਮਝ ਕੇ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੋ। ਉੱਥੇ ਖੜ ਕੇ ਤੁਸੀਂ ਇਹ ਗੱਲ ਕਹਿੰਦੇ। ਨਾ ਤੁਸੀਂ ਪੰਦਰਾਂ ਅਗਸਤ ਤੇ ਪਹੁੰਚੇ ਤੇ ਨਾ ਹੀ ਤੁਸੀਂ ਧਰਨਾ ਜਿਹੜਾ ਲਾਉਣਾ ਚਾਹੀਦਾ ਸੀ ਆਪਾਂ ਨੂੰ ਕੌਮੀ ਇਨਸਾਫ ਮੋਰਚੇ ਦੇ ਉੱਪਰ, ਉਹ ਤੁਸੀਂ ਅੰਮ੍ਰਿਤਸਰ ਲਾਤਾ।
ਤੁਸੀਂ ਕਿਹੜੀ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ? ਦੇਖੋ, ਜਿਹੜੇ ਡੇਢ ਸਾਲ ਤੋਂ ਅੰਦਰ ਬੈਠੇ, ਮੈਂ ਉਹਨਾਂ ਨੂੰ ਬੰਦੀ ਸਿੰਘ ਨਹੀਂ ਗਿਣੂੰਗਾ, ਮੈਂ ਇਹਨਾਂ ਨੂੰ ਬੰਦੀ ਸਿੰਘ ਨਹੀਂ ਗਿਣਦਾ। ਸਾਡੇ ਲਈ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ, ਜਿਨ੍ਹਾਂ ਨੇ ਆਪਣੀ ਸਜ਼ਾ ਤੋਂ ਵੀ ਡਬਲ ਪੂਰੀ ਕਰ ਲਈ ਆ, ਸਾਡੇ ਲਈ ਤਾਂ ਉਹ ਬੰਦੀ ਸਿੰਘ ਨੇ ਜਿਹੜੇ ਤੀਹ ਤੀਹ ਸਾਲ ਪੁਰਾਣੇ ਨੇ। ਸਾਡੇ ਲਈ ਡੇਢ ਸਾਲ ਪੁਰਾਣੇ ਬੰਦੀ ਸਿੰਘ ਨਹੀਂ ਹੈਗੇ। ਇੱਥੇ ਤਾਂ ਹਰੇਕ ਬੰਦਾ ਕਹਿ ਦੂਗਾ, ਭਾਈ ਮੈਂ ਦੋ ਸਾਲ ਕੱਟ ਕੇ ਆਇਆ, ਮੈਂ ਵੀ ਬੰਦੀ ਸਿੰਘ ਆ। ਕੱਲ੍ਹ ਨੂੰ ਕੋਈ ਤਿੰਨ ਸਾਲ ਕੱਟ ਕੇ ਆਊਗਾ, ਉਹ ਵੀ ਕਹਿ ਦੂ ਮੈਂ ਬੰਦੀ ਸਿੰਘ ਆ। ਕੋਈ ਛੇ ਮਹੀਨੇ ਕੱਟ ਕੇ ਉਹ ਵੀ ਕਹਿ ਦੂ ਮੈਂ ਬੰਦੀ ਸਿੰਘ ਆ। ਤੁਸੀਂ ਪਰਿਭਾਸ਼ਾ ਬਦਲ ਕੇ ਰੱਖਤੀ ਬੰਦੀ ਸਿੰਘਾਂ ਦੀ ਯਾਰ। ਜਿਹੜਾ ਮਾਣ, ਜਿਹੜਾ ਰੁਤਬਾ ਬੰਦੀ ਸਿੰਘਾਂ ਦਾ ਬਣਦਾ ਵਾ, ਪੱਚੀ ਪੱਚੀ ਤੀਹ ਤੀਹ ਸਾਲ ਜਿਹੜੇ ਹੋ ਗਏ ਬੈਠਿਆਂ ਨੂੰ ਜੇਲ੍ਹ 'ਚ ਜਿਨ੍ਹਾਂ ਨੂੰ, ਉਹ ਰੁਤਬਾ ਤੇ ਉਹ ਮਾਣ ਅਸੀਂ ਕਿਸੇ ਹੋਰ ਯਾਰ ਕਿਵੇਂ ਦੇ ਸਕਦੇ? ਕਿਸੇ ਛੇ ਮਹੀਨੇ ਜਾਂ ਡੇਢ ਸਾਲ ਵਾਲੇ ਨੂੰ ਬਾਈ ਕਿਵੇਂ ਦੇ ਸਕਦੇ ਹੋ ਯਾਰ ਤੁਸੀਂ? ਉਹ ਵੀ ਉਸ ਬੰਦੇ ਨੂੰ ਜਿਹੜਾ ਆਪਣੀ ਗੱਲ ਤੋਂ ਮੁੱਕਰ ਗਿਆ ਯਾਰ, ਜਿਹੜਾ ਖਾਲਿਸਤਾਨ ਬਣਾਉਣ ਦੀਆਂ ਬੰਦਾ ਗੱਲਾਂ ਕਰਦਾ ਸੀ, ਜਿਹੜਾ ਸਿਰ ਦੇਣ ਦੀਆਂ ਬੰਦਾ ਗੱਲਾਂ ਕਰਦਾ ਸੀ, ਉਸ ਚੀਜ਼ ਚੋਂ ਮੁੱਕਰ ਗਿਆ ਹੋਵੇ ਬੰਦਾ ਤੇ ਬਾਅਦ ਚੋਂ ਐਮਪੀ ਬਣ ਗਿਆ ਹੋਵੇ ਤੇ ਬਾਅਦ ਚੋਂ ਫਿਰ ਸਾਰਾ ਕੁਝ ਤੁਸੀਂ ਦੇਖੋ ਹਜੇ ਵੀ ਨੌਜਵਾਨ। ਫਿਰ ਇੱਕ ਗੱਲ ਹੋਰ ਦੇਖੋ, ਕੱਲ ਸਟੇਜ ਦੇ ਉੱਪਰੋਂ ਫਿਰ ਉਹ ਬੰਦੇ ਮੁੰਡਿਆਂ ਦੀ ਗੱਲ ਕਿਸੇ ਨੇ ਵੀ ਨਹੀਂ ਕੀਤੀ ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਨੇ ਨਜਾਇਜ਼ ਸੱਤ ਇਕਵੰਜਾ ਦੇ ਪਰਚੇ ਜਿਹੜੇ ਮੁੰਡੇ ਬੰਦ ਨੇ ਆਪਣੇ ਆਪਣੇ ਅੰਮ੍ਰਿਤਸਰ, ਜਿਹੜੇ ਅੰਮ੍ਰਿਤਪਾਲ ਦੇ ਪਿੱਛੇ ਲੱਗੇ ਸੀ, ਉਹਨਾਂ ਦੀ ਵੀ ਗੱਲ ਕਿਸੇ ਨੇ ਨਹੀਂ ਕੀਤੀ। ਉਹਨਾਂ ਦੇ ਪਰਿਵਾਰ ਨੂੰ ਕਿਸੇ ਨੇ ਵੀ ਨਹੀਂ ਸਟੇਜ ਤੇ ਚੜਾਇਆ। ਫਿਰ ਮੈਨੂੰ ਇਹ ਦੱਸੋ, ਬੰਦੀ ਸਿੰਘਾਂ ਦੇ ਕਿੰਨੇ ਪਰਿਵਾਰ ਪਹੁੰਚੇ ਉੱਥੇ? ਕਿਹਨਾਂ ਨੂੰ ਸਟੇਜ ਤੇ ਚੜਾਇਆ ਇਹਨਾਂ ਨੇ? ਮੈਨੂੰ ਦੱਸ ਦਿਓ ਕਿ ਕਿਹੜਾ ਪਰਿਵਾਰ ਪਹੁੰਚਿਆ ਬੰਦੀ ਸਿੰਘਾਂ ਦਾ, ਕਿਹੜਾ ਇੱਕ ਵੀ ਪਰਿਵਾਰ ਪਹੁੰਚਿਆ ਇਹਨਾਂ ਦੇ ਉਹ 'ਚ? ਮੈਨੂੰ ਦੱਸ ਦਿਓ, ਰੈਲੀ ਦੇ ਵਿੱਚ ਇੱਕ ਵੀ ਪਰਿਵਾਰ ਦੱਸ ਦਿਓ ਜਿਹਨੇ ਹਾਂ ਵੀ ਖੜ ਕੇ ਉੱਥੇ ਸੰਬੋਧਨ ਕੀਤਾ ਹੋਵੇ। ਜਿਹੜੇ ਮੁੰਡੇ ਆਪਣੇ ਸੱਤ ਇਕਵੰਜਾ ਦੇ ਪਰਚੇ 'ਚ ਨੇ, ਤੁਸੀਂ ਉਹਨਾਂ ਦੀ ਦਿਖਾ ਦਿਓ ਕਿਤੇ ਫੋਟੋ ਲਾਈ ਹੋਵੇ ਇਹਨਾਂ ਨੇ। ਜਿਹੜੇ ਅੰਮ੍ਰਿਤਪਾਲ ਦੇ ਨਾਲ ਬੰਦ ਨੇ, ਉਹਨਾਂ ਦੀ ਦਿਖਾ ਦਿਓ ਕਿਤੇ ਲੱਗੀ ਆ ਹੁਣ ਫੋਟੋਆਂ। ਉਹੀ ਗੱਲ ਆ ਨਾ, ਇੱਕ ਬੰਦੇ ਨੂੰ ਨਾ ਨਾ ਤੁਸੀਂ ਉਹ ਕਰੋ ਕਿ ਕੌਮ ਦਾ ਉਹ ਆ ਜਥੇਦਾਰ ਇਕੱਲਾ ਬਣਾ ਰਹੇ ਹੋ ਬਿਨਾਂ ਮਤਲਬ ਤੋਂ ਤੁਸੀਂ। ਜਿਹੜਾ ਜਥੇਦਾਰ ਤੁਸੀਂ ਤੁਹਾਨੂੰ ਤੁਹਾਡਾ ਬਣਾਇਆ ਹੋਇਆ ਵਾ, ਅੱਠ ਲੱਖ ਦੇ ਅੱਠ ਲੱਖ ਦੇ ਇਕੱਠ ਨੇ ਜਿਹਨੂੰ ਜਥੇਦਾਰ ਬਣਾਇਆ ਭਾਈ ਜਗਤਾਰ ਸਿੰਘ ਹਵਾਰਾ ਨੂੰ, ਸਾਡੇ ਲਈ ਉਹ ਜਥੇਦਾਰ ਨੇ, ਨਾ ਕਿ ਕੋਈ ਜਣਾ ਖਣਾ ਉੱਠ ਕੇ ਸਾਡਾ ਜਥੇਦਾਰ ਬਣ ਸਕਦਾ ਵਾ। ਤੁਹਾਨੂੰ ਮੈਂ ਇੱਕ ਗੱਲ ਸਪਸ਼ਟ ਕਰ ਦਵਾਂ, ਉਹ ਨੇ ਸਾਡੇ ਜਥੇਦਾਰ। ਐਵੇਂ ਕੋਈ ਜਣਾ ਖਣਾ ਉੱਠ ਕੇ ਇੱਥੇ ਦੋ ਮਿੱਠੀਆਂ ਗੱਲਾਂ ਕਰਕੇ ਤੇ ਦੋ ਕੁ ਡਰਾਮੇ ਕਰਕੇ ਸਾਡਾ ਜਥੇਦਾਰ ਨਹੀਂ ਬਣ ਸਕਦਾ। ਸਾਡੇ ਜਥੇਦਾਰ ਉਹੀ ਰਹਿਣੇ ਨੇ, ਭਾਈ ਜਗਤਾਰ ਸਿੰਘ ਹਵਾਰਾ। ਠੀਕ ਨਹੀਂ? ਜੇ ਇੰਨਾ ਹੀ ਦਰਦ ਸੀ ਇਹਨਾਂ ਨੂੰ ਬੰਦੀ ਸਿੰਘਾਂ ਦਾ, ਪੰਦਰਾਂ ਅਗਸਤ ਤੇ ਪਹੁੰਚਦੇ, ਫਿਰ ਕਿਉਂ ਨਹੀਂ ਪਹੁੰਚੇ? ਫਿਰ ਇਹਨਾਂ ਨੇ ਇੱਕ ਆਪਣੇ ਉੱਥੇ ਉਹ ਕੀਤਾ ਵਾ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਕਿ ਅਸੀਂ ਫੇਰ ਅਕਤੂਬਰ ਤੱਕ ਦਾ ਟਾਈਮ ਦਿੰਦੇ ਆ ਸਰਕਾਰ ਨੂੰ, ਕਿ ਅਸੀਂ ਸਰਕਾਰਾਂ ਨੂੰ ਅਕਤੂਬਰ ਤੱਕ ਦਾ ਟਾਈਮ ਦਿੰਦੇ ਆ, ਅਸੀਂ ਫੇਰ ਸੰਘਰਸ਼ ਵਿੱਢਾਂਗੇ। ਯਾਨੀ ਇਹਦਾ ਮਤਲਬ ਫੇਰ ਮੋਰਚਾ ਲਾਵਾਂਗੇ। ਫੇਰ ਮੋਰਚਾ ਚੱਕਿਆ ਕਿਉਂ ਸੀ ਅੰਮ੍ਰਿਤਸਰ ਤੋਂ ਤੁਸੀਂ? ਜੇ ਮੋਰਚਾ ਹੀ ਦੁਬਾਰਾ ਲਾਉਣਾ ਸੀ, ਮੋਰਚਾ ਚੱਕਿਆ ਕਿਉਂ?
ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਨਾ ਜਦ ਦਾ ਪਹਿਲੇ ਦਿਨ ਤੋਂ, ਚਾਹੇ ਸੰਗਤ ਘਟ ਗਈ, ਵੱਧ ਗਈ, ਘਟ ਗਈ, ਵੱਧ ਗਈ, ਪਰ ਉਹ ਆਪਣੀ ਉੱਥੇ ਹੀ ਬੈਠਾ ਵਾ। ਕੌਮੀ ਇਨਸਾਫ ਮੋਰਚਾ ਉੱਥੇ ਹੀ ਲੱਗਿਆ ਹੋਇਆ ਵਾ, ਇੱਕ ਇੱਕ ਐਂ ਵੀ ਨਹੀਂ ਹੋਇਆ, ਇੱਕ ਪਰਸੈਂਟ ਵੀ ਇੱਧਰ ਉੱਧਰ ਨਹੀਂ ਹੋਇਆ ਹੈਗਾ। ਤੇ ਤੁਸੀਂ ਅੰਮ੍ਰਿਤਸਰ ਮੋਰਚਾ ਕਿਹਨੂੰ ਪੁੱਛ ਕੇ ਚੱਕ ਲਿਆ ਸੀਗਾ ਫਿਰ? ਹੁਣ ਤੁਸੀਂ ਅਕਤੂਬਰ ਦੇ ਵਿੱਚ ਫੇਰ ਦੁਬਾਰਾ ਉਹੀ ਚੀਜ਼ ਕਰਨ ਜਾ ਰਹੇ ਹੋ। ਪਤਾ ਵਾ ਕਿ ਅਕਤੂਬਰ 'ਚ ਲਾਵਾਂਗੇ, ਨਵੰਬਰ ਤੱਕ ਲੱਗਿਆ ਰਹੂਗਾ, ਦਸੰਬਰ 'ਚ ਐਸਜੀਪੀਸੀ ਨੇ ਵੋਟਾਂ ਨੇ, ਐਸਜੀਪੀਸੀ ਨੇ ਵੋਟਾਂ ਲੈ ਲਾਂਗੇ ਇਸੇ ਆਪਣੇ ਧਰਨੇ ਦੇ ਕਰਕੇ। ਜਿਹੜਾ ਆਪਾਂ ਸੰਘਰਸ਼ ਵਿੱਢਾਂਗੇ, ਆਹ ਧਰਨਾ ਧੁਰਨਾ ਲਾ ਲਾਂਗੇ, ਇੱਕ ਮਹੀਨਾ ਲਾ ਕੇ ਅਸੀਂ ਹੀਰੋ ਬਣ ਜਾਂਗੇ ਜੀ, ਮੁੜ ਕੇ ਸਾਨੂੰ ਐਸਜੀਪੀਸੀ ਨੇ ਵੋਟਾਂ ਵੀ ਪੈ ਜਾਣਗੀਆਂ। ਇਸ ਕਰਕੇ ਤੁਸੀਂ ਧਰਨਾ ਲਾਉਣ ਜਾ ਰਹੇ ਹੋ ਅਕਤੂਬਰ ਦੇ ਵਿੱਚ। ਜੇ ਤੁਸੀਂ ਦੁਬਾਰਾ ਧਰਨਾ ਹੀ ਲਾਉਣਾ ਸੀ, ਫਿਰ ਪਹਿਲਾਂ ਕਿਉਂ ਚੱਕਿਆ ਤੁਸੀਂ ਧਰਨਾ? ਲੱਗਿਆ ਰਹਿਣ ਦਿੰਦੇ ਉਹ ਵੀ। ਜਦੋਂ ਵੋਟਾਂ ਆਉਂਦੀਆਂ ਤੁਹਾਨੂੰ ਧਰਨੇ ਦੀਆਂ ਯਾਦ ਆ ਜਾਂਦੀਆਂ ਨੇ ਯਾਰ। ਮੈਨੂੰ ਦੱਸੋ, ਕੌਮੀ ਇਨਸਾਫ ਮੋਰਚੇ ਤੇ ਕਿੰਨੀ ਕੁ ਵਾਰ ਗਏ ਨੇ ਇਹ ਜਿਹੜੇ ਧਰਨੇ ਲਾਉਂਦੀਆਂ ਗੱਲਾਂ ਕਰਦੇ ਨੇ, ਕਿੰਨਾ ਕੁ ਉੱਥੇ ਜਾ ਕੇ ਸਮਰਥਨ ਦੇ ਆਏ? ਮੈਨੂੰ ਦੱਸ ਦੇਣ ਇਹ ਆਪਣੇ ਸਰਬਜੀਤ ਸਿੰਘ ਖਾਲਸਾ ਦੱਸ ਦੇਣ ਕਿ ਐਮਪੀ ਬਣਨ ਤੋਂ ਬਾਅਦ ਕਿੰਨੀ ਕੁ ਵਾਰ ਜਾਏ ਉੱਥੇ ਕੌਮੀ ਇਨਸਾਫ ਮੋਰਚੇ ਤੇ। ਮੰਨੇ ਅੰਮ੍ਰਿਤਪਾਲ ਦਾ ਪਰਿਵਾਰ ਨਹੀਂ ਗਿਆ, ਪਰ ਸਰਬਜੀਤ ਸਿੰਘ ਖਾਲਸਾ ਨੂੰ ਤਾਂ ਆਉਣਾ ਚਾਹੀਦਾ ਸੀ ਨਾ, ਇਹ ਵੀ ਨਹੀਂ ਪਹੁੰਚੇ। ਕਿਹੜੇ ਬੰਦੀ ਸਿੰਘਾਂ ਦੀ ਫਿਰ ਗੱਲਾਂ ਕਰਦੇ ਨੇ ਇਹ ਯਾਰ? ਠੀਕ ਨਹੀਂ, ਪਾਰਟੀ ਬਣਾਓ, ਜੰਮ ਕੇ ਬਣਾਓ, ਪਰ ਕੌਮ ਨੂੰ ਘੱਟੋ ਘੱਟ ਗੁੰਮਰਾਹ ਨਾ ਨਾ ਕਰੋ। ਬੰਦੀ ਸਿੰਘਾਂ ਦੇ ਨਾਮ ਦੇ ਉੱਪਰ ਸਿਆਸਤ ਨਾ ਨਾ ਖੇਡੋ ਯਾਰ ਤੁਸੀਂ। ਇੱਕ ਵੀ ਬੰਦੀ ਸਿੰਘਾਂ ਦਾ ਪਰਿਵਾਰ ਦੱਸ ਦਿਓ ਮੈਨੂੰ ਜਿਹੜਾ ਤੁਸੀਂ ਸਟੇਜ ਤੇ ਚੜਾਇਆ ਹੋਵੇ, ਸਟੇਜ ਤੇ ਬਿਠਾਇਆ ਹੋਵੇ। ਇੱਕ ਵੀ ਪਰਿਵਾਰ ਦੱਸ ਦਿਓ ਜਿਹੜਾ ਤੁਹਾਡੇ ਕੋਲ ਪਹੁੰਚਿਆ ਹੋਵੇ, ਕੋਈ ਨਹੀਂ ਪਹੁੰਚਿਆ। ਦੂਜੀ ਗੱਲ, ਜਿਹੜੇ ਬੰਦੀ ਸਿੰਘ ਸਾਡੇ ਭਾਈ ਗੁਰਦੀਪ ਸਿੰਘ ਖੇੜਾ, ਜਿਨ੍ਹਾਂ ਨੇ ਕੌਮ ਲਈ ਕੁਛ ਕੀਤਾ ਵਾ, ਜਿਨ੍ਹਾਂ ਦੀ ਐਡੀ ਵੱਡੀ ਕੁਰਬਾਨੀ ਆ, ਜਿਨ੍ਹਾਂ ਨੇ ਇੰਨੀ ਲੰਬੀ ਜੇਲ੍ਹ ਕੀ ਕੱਟੀ ਆ ਸਾਡੇ ਵਾਸਤੇ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟਤੀ ਸਾਡੇ ਪਿੱਛੇ, ਤੇ ਉਹ ਜਾ ਕੇ ਆਪਣੇ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ। ਉਹਨਾਂ ਨੇ ਸੱਚ ਬੋਲਿਆ, ਜੋ ਬੋਲਿਆ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਸੱਚ ਬੋਲਿਆ, ਸ਼ੀਸ਼ਾ ਦਿਖਾਤਾ ਲੋਕਾਂ ਨੂੰ। ਉਹਨਾਂ ਨੂੰ ਵੀ ਤੁਸੀਂ ਗਲਤ ਬੋਲਣ ਲੱਗੇ ਹੋਏ ਹੋ ਯਾਰ। ਕੋਈ ਸ਼ਰਮ ਨੂੰ ਹੱਥ ਮਾਰ ਲਓ ਯਾਰ ਤੁਸੀਂ ਲੋਕ। ਤੁਸੀਂ ਉਹਨਾਂ ਨੂੰ ਵੀ ਥੱਲੇ ਕਮੈਂਟਾਂ 'ਚ ਕੀ ਕੁਝ ਲਿਖਣ ਲੱਗੇ ਹੋਏ ਹੋ ਯਾਰ। ਤੁਹਾਡੇ ਲਈ ਬਸ ਇੱਕ ਹੀ ਬੰਦਾ ਹੋ ਗਿਆ ਬਸ ਡੇਢ ਸਾਲ ਵਾਲਾ, ਜਿਹੜਾ ਪੱਚੀ ਪੱਚੀ ਤੀਹ ਸਾਲ ਵਾਲੇ ਕੁਝ ਨਹੀਂ ਰਹੇ ਤੁਹਾਡੇ ਲਈ ਯਾਰ। ਫੇਰ ਇਹਦਾ ਮਤਲਬ ਤੁਸੀਂ ਤਾਂ ਫਿਰ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਕੁਝ ਨਹੀਂ ਸਮਝਦੇ ਹੋਵੋਗੇ। ਜਿੱਦਾਂ ਤੁਸੀਂ ਭਾਈ ਗੁਰਦੀਪ ਸਿੰਘ ਖੇੜਾ ਨੂੰ ਲਿਖ ਰਹੇ ਸੀ ਗਲਤ ਮਲਤ ਕੱਲ ਕਮੈਂਟਾਂ ਦੇ ਵਿੱਚ, ਐਂ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਲਿਖਦੇ ਹੋਵੋਗੇ ਡੇਢ ਸਾਲ ਵਾਲੇ ਦੇ ਪਿੱਛੇ ਲੱਗ ਕੇ ਤੁਸੀਂ। ਇਹ ਜਾਣ ਬੁੱਝ ਕੇ ਇਹ ਪਲਾਨ ਕੀਤਾ ਗਿਆ ਸਾਰਾ ਕੁਝ ਹੀ ਕਿ ਪੱਚੀ ਤੀਹ ਸਾਲ ਵਾਲਿਆਂ ਨੂੰ ਭੁਲਾ ਦਿੱਤਾ ਜਾਵੇ, ਸਿਰਫ ਡੇਢ ਸਾਲ ਵਾਲੇ ਯਾਦ ਰਹਿਣ। ਪਰ ਉਹ ਗੱਲ ਕਦੇ ਨਹੀਂ ਹੋਣ ਦਵਾਂਗੇ ਅਸੀਂ, ਜਦ ਤੱਕ ਸਾਹ ਚੱਲਦੇ ਨੇ ਉਹ ਗੱਲ ਕਦੇ ਨਹੀਂ ਹੋਣ ਦਵਾਂਗੇ ਅਸੀਂ। ਤੀਹ ਤੀਹ ਸਾਲ ਵਾਲੇ, ਪੱਚੀ ਪੱਚੀ ਸਾਲ ਵਾਲੇ ਸਾਡੇ ਦਿਲਾਂ 'ਚ ਬੈਠੇ ਆ, ਉਹ ਅਸੀਂ ਜਿਉਂਦੇ ਰੱਖਾਂਗੇ ਸਾਰੀ ਜ਼ਿੰਦਗੀ, ਜਦ ਤੱਕ ਸਾਡੇ ਸਾਹ ਚੱਲਦੇ ਨੇ ਉਹਨਾਂ ਨੂੰ ਜਿਉਂਦੇ ਰੱਖਾਂਗੇ। ਤੁਸੀਂ ਤਾਂ ਕਦੋਂ ਦੇ ਮਾਰਤੇ ਉਹਨਾਂ ਨੂੰ, ਕਦੋਂ ਦਾ ਮਾਰਤਾ ਜਿਉਂਦੇ ਜੀ ਤੁਸੀਂ ਉਹਨਾਂ ਨੂੰ ਮਾਰ ਕੇ ਰੱਖਤਾ। ਆ ਕੱਲ ਲੱਗੇ ਰਿਹਾ ਸੀ ਸਾਰਾ ਕੁਝ ਸਟੇਜ ਤੇ, ਪਤਾ ਕਿੰਨਾ ਕੁ ਤੁਹਾਨੂੰ ਬੰਦੀ ਸਿੰਘਾਂ ਨਾਲ ਪਿਆਰ ਆ।